ਲੈ ਵੀ ਮਿੱਤਰੋ, ਆਪਾਂ ਰੋਡ ਤੇ ਜਾਈ ਜਾਂਦੇ ਸੀਗੇ, ਅੱਜ ਫੇਰ ਆਪਾਂ ਨੂੰ ਧੀਰਾ ਮਿਲ ਗਿਆ ਕਿ ਕਣਕ ਬੀਜ ਰਹੇ ਸੀਗੇ। ਮੈਂ ਉਹਨੂੰ ਕਿਹਾ, ਮਹਾਂ ਭਰਾਵਾ, ਟਾਈਮ 'ਚੋਂ ਟਾਈਮ ਕੱਢ ਕੇ ਸਾਡੇ ਨਾਲ ਕੋਈ ਗੱਲਬਾਤ ਕਰ, ਸਾਨੂੰ ਕੋਈ ਉਹੋ ਜਿਹੀ ਨਵੀਂ ਗੱਲਬਾਤ ਸੁਣਾ। ਤੇ ਕਹਿੰਦੇ ਕੋਈ ਗੱਲ ਨਹੀਂ ਬਾਈ ਜੀ, ਸੁਣਾ ਦਿੰਨੇ ਆ। ਆਓ ਜੀ, ਫਿਰ ਤੁਹਾਨੂੰ ਧੀਰੇ ਸਾਹਿਬ ਨਾਲ ਮਿਲਾਉਨੇ ਆ।
ਹੋਰਾਂ ਪਿੰਡਾਂ ਦੀਆਂ ਗਾਵਾਂ ਸਾਡੇ ਪਿੰਡ ਛੱਡੀਆਂ।
ਹਾਂ।
ਹੋਰਾਂ ਪਿੰਡਾਂ ਦੀਆਂ ਗਾਵਾਂ ਸਾਡੇ ਪਿੰਡ ਛੱਡੀਆਂ।
ਸਹੀ ਗੱਲ ਹੈ।
ਕੁੱਟ-ਕੁੱਟ ਚੂਰ ਕਰ ਦਿੱਤੀਆਂ ਓਏ ਹੱਡੀਆਂ।
ਹਾਂ।
ਰਾਖੇ ਰੱਖੇ ਹੋਏ ਕਰਦੇ ਕਮਾਈਆਂ।
ਬਿਲਕੁਲ।
ਸਾਡੇ ਬਾਰ ਮੂਹਰੇ ਆ ਕੇ ਮਰੀਆਂ ਗਊਆਂ ਓਏ ਤਿਹਾਈਆਂ।
ਧਿਆਈਆਂ।
ਸਾਡੇ ਬਾਰ ਮੂਹਰੇ ਆ ਕੇ ਮਰੀਆਂ ਗਊਆਂ ਓਏ ਤਿਹਾਈਆਂ।
ਧਿਆਈਆਂ।
ਕੋਈ ਸ਼ਿਵ ਜੀ ਨੂੰ ਪੂਜੇ, ਕੋਈ ਕ੍ਰਿਸ਼ਨ ਮੁਰਾਰੀ।
ਹਾਂ। ਹੂੰ।
ਜੇ ਗਾਵਾਂ ਦੀ ਗੱਲ ਚੱਲੇ, ਲੋਕ ਅੜਾਉਂਦੇ ਕਿਉਂ ਨਹੀਂ ਗਰਾਰੀ?
ਗਰਾਰੀ।
ਕਿਹੜੀਆਂ ਗਾਵਾਂ ਨੂੰ ਤੁਸੀਂ ਦੱਸੀ ਜਾਂਦੇ ਓਏ ਮਾਈਆਂ?
ਹਾਂ।
ਸਾਡੇ ਬਾਰ ਮੂਹਰੇ ਆ ਕੇ ਮਰੀਆਂ ਗਊਆਂ ਓਏ ਤਿਹਾਈਆਂ।
ਇਹ ਧਿਆਈਆਂ।
ਸਾਡੇ ਬਾਰ ਮੂਹਰੇ ਆ ਕੇ ਮਰੀਆਂ ਗਊਆਂ ਓਏ ਤਿਹਾਈਆਂ।
ਧਿਆਈਆਂ।
ਖੇਤਾਂ ਵਿੱਚ ਗਊਆਂ ਉੱਤੇ ਕਿੱਸੇ ਨੇ ਕਲੇਸ਼ ਦੇ।
ਹੂੰ।
ਗਊਸ਼ਾਲਾ ਬਣਾ ਦੁੱਧ ਗਊਆਂ ਦਾ ਵੇਚਦੇ।
ਠੀਕ ਹੈ।
ਖੇਤਾਂ ਵਿੱਚ ਗਊਆਂ ਉੱਤੇ ਕਿੱਸੇ ਨੇ ਕਲੇਸ਼ ਦੇ।
ਹਾਂ।
ਗਊਸ਼ਾਲਾ ਬਣਾ ਦੁੱਧ ਗਊਆਂ ਦਾ ਵੇਚਦੇ।
ਹਾਂ।
ਤੁਸੀਂ ਕਿਉਂ ਨਹੀਂ ਸੰਭਾਲਦੇ ਓਏ ਪਸ਼ੂ ਜੋ ਖੇਤ ਦੇ?
ਹਾਂ।
ਕਈਆਂ ਨੇ ਫੰਡਰਾਂ ਦੀਆਂ ਰੱਸੀਆਂ ਗਲੋਂ ਲਾਹੀਆਂ।
ਲਾਹੀਆਂ।
ਸਾਡੇ ਬਾਰ ਮੂਹਰੇ ਆ ਕੇ ਮਰੀਆਂ ਗਊਆਂ ਓਏ ਤਿਹਾਈਆਂ।
ਧਿਆਈਆਂ।
ਸਾਡੇ ਬਾਰ ਮੂਹਰੇ ਆ ਕੇ ਮਰੀਆਂ ਗਊਆਂ ਓਏ ਤਿਹਾਈਆਂ।
ਧਿਆਈਆਂ।
ਖੇਤਾਂ ਵਿੱਚੋਂ ਕੱਢ ਪਸ਼ੂ, ਸੜਕ ਵੱਲ ਤੋਰ ਤੇ।
ਹਾਂ। ਸਹੀ ਗੱਲ।
ਘਰ ਖਤਮ ਹੋ ਗਏ, ਐਕਸੀਡੈਂਟ ਹਰ ਮੋੜ ਤੇ।
ਓਏ ਹੋਏ ਹੋਏ ਹੋਏ।
ਖੇਤਾਂ ਵਿੱਚੋਂ ਕੱਢ ਪਸ਼ੂ ਸੜਕ ਵੱਲ ਤੋਰ ਤੇ।
ਹੂੰ।
ਘਰ ਖਤਮ ਹੋ ਗਏ, ਐਕਸੀਡੈਂਟ ਹਰ ਮੋੜ ਤੇ।
ਸਹੀ ਗੱਲ ਹੈ।
ਸਰਕਾਰ ਨੂੰ ਵੀ ਕਿੰਨੀ ਵਾਰੀ ਕਰੀਆਂ ਸੁਣਾਈਆਂ।
ਹਾਂ।
ਸਾਡੇ ਬਾਰ ਮੂਹਰੇ ਆ ਕੇ ਮਰੀਆਂ ਗਊਆਂ ਓਏ ਤਿਹਾਈਆਂ।
ਧਿਆਈਆਂ।
ਗਊਆਂ ਦੀ ਸੇਵਾ ਕਰ ਹੁੰਦੇ ਬੇੜੇ ਪਾਰ।
ਹਾਂ।
ਹਰ ਪਿੰਡ 'ਚ ਬਣਾਵੇ ਗਊਸ਼ਾਲਾ ਸਰਕਾਰ।
ਸਰਕਾਰ।
ਗਊਆਂ ਦੀ ਸੇਵਾ ਕਰ ਹੁੰਦੇ ਬੇੜੇ ਪਾਰ।
ਹੂੰ।
ਹਰ ਪਿੰਡ 'ਚ ਬਣਾਵੇ ਗਊਸ਼ਾਲਾ ਸਰਕਾਰ।
ਹਾਂ।
ਸੱਚੀ ਗੱਲ ਪਿੱਛੇ ਧੀਰੇ ਨੇ ਦਿੱਤੀਆਂ ਦਹਾਈਆਂ।
ਹਾਏ ਹਾਏ ਹਾਏ।
ਸਾਡੇ ਬਾਰ ਮੂਹਰੇ ਆ ਕੇ ਮਰੀਆਂ ਗਊਆਂ ਓਏ ਤਿਹਾਈਆਂ।
ਧਿਆਈਆਂ।
ਸੱਚੀ ਗੱਲ ਪਿੱਛੇ ਧੀਰੇ ਨੇ ਦਿੱਤੀਆਂ ਦਹਾਈਆਂ। ਸਾਡੇ ਬਾਰ ਮੂਹਰੇ ਆ ਕੇ ਮਰੀਆਂ ਗਊਆਂ ਓਏ ਤਿਹਾਈਆਂ।
ਬਾਈ, ਬਹੁਤ ਵਧੀਆ ਲਿਖਿਆ ਧੀਰੇ ਨੇ ਤੇ ਬਾਕੀ ਸੱਚੀ ਗੱਲ ਹੈ, ਬਿਲਕੁਲ ਸੱਚੀ ਕਲਮ ਹੈ ਇਹਦੀ। ਤੇ ਆਪਾਂ ਰਾਖੇ ਰੱਖਦੇ ਆਂ ਵੀ ਆਪਣੀ ਫਸਲ ਨਾ ਖਰਾਬ ਹੋਵੇ। ਜੇ ਰਾਖੇ ਨਾ ਰੱਖੀਏ, ਪਿੰਡਾਂ ਦੇ ਵਿੱਚ ਕਿੰਨੀਆਂ ਹੀ ਗਾਵਾਂ ਆ ਜਾਂਦੀਆਂ ਨੇ ਸੜਕਾਂ ਉੱਤੇ, ਐਕਸੀਡੈਂਟ ਇਹੋ ਜਿਹੇ ਹੁੰਦੇ ਆ ਜੋ ਕਿ ਬੰਦੇ ਦੀ ਜਾਨ ਵੀ ਚਲੀ ਜਾਂਦੀ ਹੈ ਤੇ ਨਾਲੇ ਪਸ਼ੂ ਦੀ ਵੀ ਜਾਨ ਚਲੀ ਜਾਂਦੀ ਹੈ। ਬਾਈ ਜੀ ਨੇ ਬਿਲਕੁਲ ਸ- ਸੱਚੀ ਕਹਾਣੀ ਲਿਖੀ ਹੈ, ਬਿਲਕੁਲ ਸੱਚ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਤੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।